ਵੀਰੇ, ਆਪਾਂ ਟਰਾਲੇ ਲੈ ਕੇ ਆਏ ਪੰਜ ਤੋਂ ਛੇ ਤੇ ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਇਹਦੇ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਇਸ ਨੰਬਰ 'ਤੇ, 98 97 ਵਾਲੇ ਨੰਬਰ 'ਤੇ। ਪਹਿਲੀ ਫੋਟੋ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਰੇ, 14-7 ਦਾ ਟਰਾਲਾ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ, ਤੇ ਲਾਈਕ ਵੀ ਕਰਦੇ, ਕਮੈਂਟ ਵੀ ਕਰ ਦਿਆ ਕਰੋ ਤੇ ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਵੀਰੇ, 14-7 ਦਾ ਟਰਾਲਾ ਇਹ ਤੇ 2.5 ਲੱਖ ਰੁਪਈਆ ਮੰਗਦੇ ਇਹਦਾ। ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ ਤੇ ਪੂਰਾ ਸੇਲ ਦਾ ਮਾਲ ਲੱਗਿਆ ਵਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਡਬਲ ਪੰਪ ਆ, 14-7 ਦਾ ਟਰਾਲਾ, 70 ਤੋਂ 75 ਪੈਸੇ ਟਾਇਰ ਆ ਤੇ ਪੂਰਾ ਟਰਾਲਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ ਤੇ ਆਹ ਵੇਖੋ, ਟਾਇਰ ਦੀ ਕੱਲੀ ਕੱਲੀ ਗੁੱਡੀ ਖੜੀ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। 14-7 ਦਾ ਟਰਾਲਾ ਤੇ 2 ਲੱਖ ਤੇ 50,000 ਰੁਪਈਆ ਮੰਗਦੇ ਆ, 2.5 ਲੱਖ ਰੁਪਈਆ। ਉੱਤੇ ਸਕਰੀਨ ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ, ਜੇ ਕੋਈ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੱਲੇ ਕਵਰ ਪਾਏ, ਲਾਈਟਾਂ ਲੱਗੀਆਂ, ਸਭ ਕੁਝ ਜਗਦਮਗ ਕਰਦਾ ਟਰਾਲਾ। ਚੱਕ ਲੋ ਚੱਕ ਲੋ ਹੋ ਗਈ ਤੇ ਟਰਾਲਾ ਬਹੁਤ ਵਧੀਆ। ਤੇ ਇੱਕ ਵੀਰੇ ਆਹ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਲਿਫਟ ਵਾਲਾ ਟਰਾਲਾ ਤੇ ਰੇਟ ਵੀਰਾਂ ਨੇ ਦੱਸਿਆ ਨਹੀਂ। ਬਹੁਤ ਵਧੀਆ ਟਰਾਲਾ ਤੇ ਕੋਕਾ ਪੀਸ ਤੇ ਨੰਬਰ ਉੱਤੇ ਚੱਲੀ ਜਾਂਦਾ ਇਹਦਾ ਸਕਰੀਨ ਤੇ ਅਗਾਂਹ ਅਗਲੀ ਫੋਟੋ ਤੇ। ਤੇ ਰੇਟ ਵੀਰਾਂ ਨੇ ਦੱਸਿਆ ਨਹੀਂ। ਪੂਰਾ ਹੈਵੀ ਤੇ ਭਾਰਾ ਟਰਾਲਾ ਤੇ ਬੈੱਡ ਵੀਰਾਂ ਦੇ ਪਾਸੇ ਲਾ ਕੇ ਰੱਖਿਆ, ਬੈੱਡ ਵੀ ਦੇ ਦੇਣਗੇ ਤੁਹਾਨੂੰ। ਤੇ ਟਾਇਰ ਇਹਦੇ ਵੀ 40 ਤੋਂ 50 ਪੈਸੇ ਆ ਤੇ ਭਾਰਾ ਤੇ ਹੈਵੀ ਬਣਿਆ। ਕੁਆਂਟਲ ਨਹੀਂ ਦੱਸਿਆ ਕਿੰਨੇ ਕੁਆਂਟਲ ਦਾ ਟਰਾਲਾ ਇਹ, ਉਹ ਤੁਸੀਂ ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਆ। ਖਾਕੀ ਰੰਗ ਦਾ ਟਰਾਲਾ, ਕਿਹੜਾ ਤੁਹਾਡੇ ਟਰਾਲਾ ਪਸੰਦ ਆ ਗਿਆ, ਸਕਰੀਨ ਸ਼ਾਟ ਲੈ ਕੇ ਭੇਜ ਦਿਓ ਵੀਰਾਂ ਨੂੰ। ਤੇ ਇਹ ਏਰੀਆ ਵੀ ਨਹੀਂ ਦੱਸਿਆ ਵੀਰਾਂ ਨੇ। ਤੇ ਕਿਹੜਾ ਪਿਛਲਾ ਟਰਾਲਾ ਮੁੱਢ ਦੇ ਵਿੱਚ ਆ, ਉਹ ਅੰਮ੍ਰਿਤਸਰ ਰੇਟ ਆ, ਅੰਮ੍ਰਿਤਸਰ ਆ ਏਰੀਆ ਵੀਰਾਂ ਦਾ। ਸੌਰੀ, ਗਲਤ ਹੋ ਜਾਂਦਾ ਬੋਲਣ 'ਚ। ਏਰੀਆ ਅੰਮ੍ਰਿਤਸਰ ਆ। ਕਿਹੜੀ ਪਹਿਲਾ ਟਰਾਲਾ ਵੇਖਿਆ ਤੁਸੀਂ, ਇਹਦਾ ਨਹੀਂ ਪਤਾ ਵੀ ਕਿਹੜਾ ਏਰੀਆ ਟਰਾਲੇ ਦਾ। ਇਹ ਫੋਟੋਆਂ ਆਈਆਂ ਦੀ ਤੇ ਟਾਇਰ ਹੈਗੇ ਇਹਦੇ 30 40 ਕੁ ਪੈਸੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਵੀਰੇ, ਲਿਫਟ ਵਾਲਾ ਟਰਾਲਾ, ਬਹੁਤ ਵਧੀਆ ਲਿਫਟ ਟਰਾਲਾ ਇਹ, 12 6.5 ਟਰਾਲਾ ਇਹ। ਤੇ ਇਹ ਹੈਗਾ ਮੈਨੂੰ 2024 ਮਾਡਲ ਆ, ਥੋੜ੍ਹਾ ਜਿਹਾ ਇੱਧਰ ਦੀਂਹਦਾ ਨਹੀਂ। 12 6.5, ਤੇ ਬਿਲਕੁਲ ਨਵਾਂ ਟਰਾਲਾ ਤੇ ਬੈੱਡ ਬਹੁਤ ਵੱਡਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 12 6.5 ਦਾ ਤੇ ਪੂਰਾ ਹੈਵੀ ਟਰਾਲਾ ਬਣਿਆ ਵਾ ਤੇ ਨਿੱਗਰ ਮਾਲ ਲੱਗਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 40 ਤੋਂ 50 60 ਪੈਸੇ ਟਾਇਰ ਹੈ ਇਹਦੇ। ਜੇ ਕਿ ਵੀਰ ਭਾਈ ਨੇ ਲੈਣਾ, ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਕੋਕਾ ਵੀ ਟਰਾਲਾ, ਇਹਦਾ ਰੇਟ ਹੈਗਾ 1,70,000 ਰੁਪਈਆ, 1,70,000। 2024 ਮਾਡਲ ਟਰਾਲਾ ਇਹ, ਬਿਲਕੁਲ ਨਵਾਂ ਟਰਾਲਾ। ਜੇ ਕਿਸੇ 12 6.5 ਤੇ ਨੰਬਰ ਉੱਤੇ ਹੈਗਾ ਸਕਰੀਨ ਤੇ, ਵੀਰਾਂ ਸੰਪਰਕ ਕਰਦੇ ਆ। 160 ਰੇਟ ਹੈ। 14 7 ਦਾ ਟਰਾਲਾ ਵੀਰੇ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 14 7 ਦਾ ਤੇ ਬਹੁਤ ਵਧੀਆ ਟਰਾਲਾ, ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਜੇ 14 7 ਦਾ ਟਰਾਲਾ, ਲਿਫਟ ਵਾਲਾ ਟਰਾਲਾ, ਇਹ ਪੂਰਾ ਵਧੀਆ ਟਰਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲਾ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਾਈਡ ਤੋਂ ਵੀ ਪਾਈ ਆ ਤੇ ਵਿੱਚੋਂ ਵੀ, ਅੱਗੋਂ ਵੀ ਪਾਈ ਤੇ ਥੱਲਿਓਂ ਵੀ ਪਾਈ ਆ। ਤੇ ਸਾਰੀਆਂ ਫੋਟੋਆਂ ਵੇਖਿਓ, ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਰੇਟ ਲਈ ਫੋਨ ਲਾ ਕੇ ਪੁੱਛ ਸਕਦੇ ਆ। ਲਿਫਟ ਵਾਲਾ ਟਰਾਲਾ, ਉਹਦੇ ਅੱਗੋਂ ਫੋਟੋ ਪਾਈ ਆ। 22 ਮਾਡਲ ਟਰਾਲਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ 14 7 ਦਾ ਤੇ ਵਿੱਚੋਂ ਫਰਸ਼ ਦੀ ਫੋਟੋ ਪਾਈ ਆ ਤੇ ਪੂਰੀ ਸਾਫ਼ ਪਈ ਆ। ਤੇ ਇੱਕੋ ਫਰਸ਼ ਦੇ ਵਿੱਚ ਜੋੜ ਨਹੀਂ ਕੋਈ ਵੀ, ਇੱਕ ਫਰਸ਼ ਲੱਗੀ ਵੀ ਆ ਤੇ ਕਈਆਂ 'ਚ ਜੋੜ ਹੁੰਦੇ ਆ। ਤੇ ਵੀਡੀਓ ਸਾਰੀ ਵੇਖਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। 16 7 ਦਾ ਟਰਾਲਾ, ਬਹੁਤ ਵਧੀਆ ਟਰਾਲਾ। ਇਕੱਲੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲਾ ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਤੇ ਪੂਰਾ ਰੰਗ ਵੀ ਕੁਆਲਿਟੀ ਦਾ ਹੋਇਆ ਵਾ ਇਹਨੂੰ ਤੇ ਰਿੰਬਾਂ ਦੇ ਉੱਤੇ ਵੀਲ ਕਵਰ ਪਾਏ ਵੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਜਾਲੀ ਲੱਗੀ ਬੈੱਡ ਦੇ ਉੱਤੇ ਤੇ ਪੈਪ ਵਾਲਾ ਬੈੱਡ ਆ, ਵਿੱਚ ਸੰਨ 'ਚ ਪੈਪ ਪਾਏ ਆ ਸਰੀਆਂ ਦੇ ਥਾਂ ਤੇ ਹੈਵੀ ਭਾਰਾ ਬਣਿਆ 16 7 ਦਾ ਟਰਾਲਾ ਹੈ। ਤੇ ਇਹਦਾ 2,30,000 ਰੁਪਈਆ ਮੰਗਦੇ ਆ, 35 35 ਮੰਗਦੇ ਆ, ਸੌਰੀ, 2 ਲੱਖ। ਤੇ ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦੇਣਗੇ। ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ, 2,30,000 ਰੁਪਈਆ ਮੰਗਦੇ ਆ, 35 35 ਮੰਗਦੇ, 2,35,000 16 7 ਦੇ ਟਰਾਲੇ ਦਾ। ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਆਹ ਦੇ ਮੂਹਰੇ ਵੇਖੋ, ਨੰਬਰ ਅੱਗੇ ਆ ਰਿਹਾ ਤੇ ਇਹਦੇ ਨਾਲ ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਓ ਵੀਰੇ, ਤੇ ਵੀਡੀਓ ਸਾਰੀ ਵੇਖਿਆ ਕਰੋ। ਤੇ ਕਈ ਵੀਰ ਵੀਡੀਓ ਵੀ ਥੋੜ੍ਹੀ ਜਿਹੀ ਵੇਖ ਕੇ ਛੱਡ ਦਿੰਦੇ ਆ। ਨੰਬਰ ਉੱਤੇ ਆ ਗਿਆ ਸਕਰੀਨ ਤੇ, ਤੁਸੀਂ ਸੰਪਰਕ ਕਰ ਸਕਦੇ ਆ। 16 7 ਦਾ ਟਰਾਲਾ, 2,35,000 ਰੁਪਈਆ ਰੇਟ ਹੈ ਇਹਦਾ। ਤੇ ਕੋਕਾ ਪੀ ਟਰਾਲਾ ਪੂਰਾ ਨਵਾਂ ਬਣਿਆ ਵਾ ਤੇ ਕੱਲੀ ਕੱਲੀ ਮੋਹਰ ਵੀ ਦੀਂਹਦੀ ਆ ਦੇ ਫੋਟੋ ਖਿੱਚ ਕੇ ਪਾਈ ਆ ਵੀਰ ਨੇ, ਉਵੇਂ ਮਾਰ ਕੇ ਲੱਗੇ ਉੱਤੇ। ਵੀਰਾਂ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਵੀਲ ਕਵਰ ਚੜ੍ਹੇ ਵੇ ਆ ਰਿੰਬਾਂ ਦੇ ਵਿੱਚ ਤੇ ਉਹ ਲਾਏ ਵੇ ਸਿੰਗ ਜੇ ਤੇ ਜਾਲੀ ਵਾਲਾ ਬੈੱਡ ਆ ਤੇ ਪੈਪ ਵਾਲਾ ਬੈੱਡ ਆ ਸਾਰਾ, ਪੈਪ ਪਾਏ ਵੇ ਆ ਵਿੱਚੋਂ ਦੀ। 14 7 ਦਾ ਟਰਾਲਾ, ਪੂਰਾ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਪੂਰਾ ਰੰਗ ਕੁਆਲਿਟੀ ਦਾ ਕੀਤਾ ਵਾ ਤੇ ਇਹਦਾ ਮੰਗਦੇ ਆ 2,60,000 ਰੁਪਈਆ। ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਹੈ ਫੋਨ ਦੇ ਉੱਤੇ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਵੀਡੀਓ ਉਹ ਤੁਸੀਂ ਢਿੱਲ ਕਰਿਆ ਕਰੋ ਵੀਡੀਓ ਸ਼ੇਅਰ ਕਰਨ ਦੀ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਉੱਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। 14 7 ਦਾ ਟਰਾਲਾ ਤੇ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਤੇ 22 ਤੋਂ 23 ਕੁਇੰਟਲ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਡਬਲ ਪੰਪ ਆ ਇਹਦਾ, ਪੰਪ ਵੀ ਡਬਲ ਆ ਇਹਦਾ। ਤੇ ਟਾਇਰ 70 ਤੋਂ 80 ਪੈਸੇ ਆ, 70 ਨਹੀਂ, 50 ਤੋਂ 50 ਕੁ ਪੈਸੇ ਦਾ ਟਾਇਰ ਹੋਣਗੇ ਜੀ। ਤੇ ਡਬਲ ਪੰਪ ਲੱਗਿਆ ਵਾ ਤੇ 14 7 ਦਾ ਟਰਾਲਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਤੇ ਫੋਨ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਸੰਪਰਕ ਕਰ ਲਓ ਵੀਰਾਂ।